ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਸੂਟ ਲੈ ਕੇ ਆਏ ਹਾਂ, ਕਢਾਈ ਵਾਲਾ ਸੂਟ ਆ, ਘੇਰੇ ਦੇ ਵਰਕ ਵਾਲਾ, ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਹੋਇਆ ਹੈਗਾ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਵਗੈਰਾ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਇਹ ਆਪਾਂ ਨੇ ਸਿੰਗਲ ਸੂਟ ਰੈਡੀ ਕੀਤਾ ਹੈਗਾ ਵੀਰੇ। ਇਹ ਜਿਹੜਾ ਆਪਾਂ ਨੇ ਸੂਟ ਰੈਡੀ ਕੀਤਾ, ਪਸ਼ਮੀਨਾ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ, ਵਿੰਟਰ ਵਾਲਾ ਸਟੱਫ ਹੈਗਾ, ਕਸਟਮਰ ਨੇ ਉਹਦੇ ਉੱਪਰ ਰੈਡੀ ਕਰਵਾਇਆ। ਬਲੈਕ ਕਲਰ ਦਾ ਸੂਟ ਆ, ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਕੰਮ ਹੋਇਆ, ਤੁਸੀਂ ਦੇਖ ਸਕਦੇ ਹੋ, ਕੱਟ ਵਰਕ ਕੀਤਾ ਹੋਇਆ ਹੈਗਾ। ਇਹ ਇਹਦੇ ਫਲਾਵਰ ਬਣੇ ਹੋਏ ਨੇ, ਬਹੁਤ ਹੀ ਪਿਆਰਾ ਬਣ ਕੇ ਸੂਟ ਆ ਜਿਹੜਾ ਰੈਡੀ ਹੋਇਆ ਹੋਇਆ ਜੀ। ਇੱਕ ਸੈਕਿੰਡ, ਮੈਂ ਤੁਹਾਨੂੰ ਚੈੱਕ ਕਰਵਾਉਣੀ ਆ ਜੀ। ਤੁਸੀਂ ਦੇਖ ਸਕਦੇ ਹੋਗੇ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈ, ਕੰਮ ਕਿੰਨਾ ਸਾਫ ਸੁਥਰਾ ਜਿਹਾ ਕੀਤਾ। ਤੁਸੀਂ ਇੱਕ ਵਾਰ ਮੈਂ ਤੁਹਾਨੂੰ ਕਲੋਜ਼ ਤੋਂ ਸਾਰਾ ਚੈੱਕ ਕਰਵਾ ਦੇਣੀ ਆ, ਤੁਸੀਂ ਦੇਖ ਸਕਦੇ ਹੋ। ਇਹ ਵਾਲੇ ਫਲਾਵਰ ਆ ਗਿਆ, ਇਹ ਵਾਲਾ ਕੱਟ ਵਰਕ ਆ ਗਿਆ। ਇਹ ਵਾਲਾ ਕੱਟ ਵਰਕ ਆ ਜਿਹੜੀ ਉਹਨਾਂ ਨੇ ਕਟਿੰਗ ਨਹੀਂ ਕਰਵਾਈ ਸੀ। ਇਹਦੇ ਸੇਮ ਵਰਕ ਹੀ ਜਿਹੜਾ ਆਪਾਂ ਨੇ ਬਾਹਾਂ ਦੇ ਉੱਪਰ ਕੀਤਾ, ਕੱਟ ਵਰਕ ਕੀਤਾ ਹੈ, ਤੇ ਫਲਾਵਰ ਆ ਜਿਹੜਾ ਥੋੜਾ ਜਿਹਾ ਸਾਈਜ਼ ਹੈ ਛੋਟਾ ਕਰਤਾ। ਸੇਮ ਹੀ ਵਰਕ ਇਹਦੇ ਪੌਂਚਿਆਂ ਤੇ ਕੀਤਾ ਹੋਇਆ ਜੀ, ਸੇਮ ਹੀ ਬਾਹਾਂ ਦੇ ਉੱਪਰ ਕੀਤਾ ਹੋਇਆ। ਇਹਦਾ ਜਿਹੜਾ ਸੂਟ ਦਾ ਵਰਕ ਪ੍ਰਾਈਸ ਹੈਗਾ, ਵਰਕ ਪ੍ਰਾਈਸ ਇਹਦਾ ਸਾਢੇ ਛੇ ਸੌ ਰੁਪਏ ਹੈਗਾ ਵੀਰੇ। ਸ਼ਰਟ ਦੀ ਫਰੰਟ ਦੇ ਉੱਪਰ ਹੋਊਗਾ, ਬਾਹਾਂ ਦੇ ਉੱਪਰ ਹੋਊਗਾ, ਪੌਂਚਿਆਂ ਦੇ ਉੱਪਰ ਹੋਊਗਾ। ਅਗਰ ਤੁਸੀਂ ਵੀ ਇੱਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਨੰਬਰ 'ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਮੇਰਾ ਕੰਟੈਕਟ ਨੰਬਰ ਨੌਂ ਅੱਠ ਪੰਜ ਚਾਰ ਚਾਰ ਛੇ ਦੋ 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 ਇੱਕ ਵਾਲੇ ਨੰਬਰ 'ਤੇ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਅਗਰ ਕੋਈ ਮੇਰੀ ਭੈਣ ਆਪਣਾ ਸਟੱਫ ਭੇਜ ਕੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਸਟੱਫ ਭੇਜ ਕੇ ਵੀ ਵਰਕ ਕਰਵਾ ਸਕਦੇ ਹੋ। ਅਗਰ ਸਟੱਫ ਸਾਡੇ ਕੋਲੋਂ ਹੀ ਬਾਏ ਕਰਕੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਬਾਏ ਕਰਕੇ ਵੀ ਤੁਸੀਂ ਖਰੀਦ ਕੇ ਵੀ ਵਰਕ ਕਰਵਾ ਸਕਦੇ ਹੋ। ਇਹੀ ਵਰਕ ਨੂੰ ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਸੋਹਣੇ ਸੋਹਣੇ ਡਿਜ਼ਾਈਨ ਦੇਖਣ ਲਈ ਸਾਡੇ ਯੂ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਐਂਡ ਜੇ ਕੋਈ ਮੇਰੀ ਭੈਣ ਗਰੁੱਪ ਨੂੰ ਜੁਆਇਨ ਕਰਨਾ ਚਾਹੁੰਦੀ ਹੈ ਤਾਂ ਮੈਨੂੰ ਨੌਂ ਅੱਠ ਪੰਜ ਚਾਰ ਚਾਰ ਵਾਲੇ ਨੰਬਰ 'ਤੇ ਮੈਸੇਜ ਸੈਂਡ ਕਰ ਸਕਦੇ ਹੋ, ਜਿਸ 'ਤੇ ਅਸੀਂ ਡੇਲੀ ਅਪਡੇਟ ਕਰਦੇ ਹਾਂ। ਵੈਸੇ ਉਹ ਵਾਲੀਆਂ ਵੀਡੀਓ ਸਾਰੀਆਂ ਆਪਾਂ YouTube 'ਤੇ ਵੀ ਅਪਡੇਟ ਕਰਦੇ ਹਾਂ ਜੀ। ਸੋ ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you ਜੀ।